ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਲੰਗਰ ਹਾਲ ਨੂੰ RDX ਨਾਲ ਉਡਾਉਣ ਦੀ ਆਈ ਧਮਕੀ ਭਰੀ ਈਮੇਲ। ਇਸ ਧਮਕੀ ਭਰੀ ਈਮੇਲ ਨੂੰ ਦੇਖਦੇ ਹੋਏ ਦਰਬਾਰ ਸਾਹਿਬ ਦੇ ਆਲੇ ਦੁਆਲੇ ਸੁਰੱਖਿਆ ਬਲ ਕੀਤੇ ਤੈਨਾਤ। BSF ਵੱਲੋਂ ਕੀਤਾ ਗਿਆ ਸਰਚ ਆਪਰੇਸ਼ਨ। ਹਰ ਆਉਣ ਜਾਣ ਵਾਲੇ ਦੀ ਹੋ ਰਹੀ ਤਲਾਸ਼ੀ।
AAPSI SAANJH TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਦੱਸ ਦਈਏ ਕਿ ਇਸ ਵੇਲੇ ਦੀ ਇੱਕ ਵੱਡੀ ਖਬਰ ਜਿਹੜੀ ਨਿਕਲ ਕੇ ਆ ਰਹੀ ਹੈ, ਬੀਤੇ ਦਿਨ 14 ਤਰੀਕ ਨੂੰ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਲੰਗਰ ਹਾਲ ਨੂੰ RDX ਦੇ ਨਾਲ ਉਡਾਉਣ ਦੀ ਧਮਕੀ ਮਿਲੀ, ਜਿਹਦੇ ਵਿੱਚ ਇਹ ਕਿਹਾ ਗਿਆ ਸੀ ਕਿ 15 ਤਰੀਕ ਯਾਨੀ ਅੱਜ ਦੇ ਦਿਨ ਦੁਪਹਿਰ ਦੇ ਕਰੀਬ 3 ਵਜੇ ਦਰਬਾਰ ਸਾਹਿਬ ਦੇ ਲੰਗਰ ਹਾਲ ਨੂੰ ਉਡਾਇਆ ਜਾਵੇਗਾ। ਜੀ ਹਾਂ, ਮੈਂ ਤੁਹਾਨੂੰ ਦੱਸ ਦਿਆਂ, ਇਹ ਇੱਕ ਬੜੀ ਵੱਡੀ ਖਬਰ ਜਿਹੜੀ ਹੈ ਉਹ ਅੰਮ੍ਰਿਤਸਰ ਤੋਂ, ਸ੍ਰੀ ਦਰਬਾਰ ਸਾਹਿਬ ਤੋਂ ਨਿਕਲ ਕੇ ਆਈ ਹੈ, ਜਿਹਦੇ ਵਿੱਚ ਬੀਤੇ ਦਿਨ 14 ਤਰੀਕ ਨੂੰ ਜੋ ਦਰਬਾਰ ਸਾਹਿਬ ਦੇ ਮੈਨੇਜਰ ਹਨ, ਉਹਨਾਂ ਨੂੰ ਇੱਕ ਈਮੇਲ ਆਉਂਦੀ ਹੈ, ਜਿਸ ਦੇ ਵਿੱਚ ਲਿਖਿਆ ਹੁੰਦਾ ਹੈ ਕਿ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਲੰਗਰ ਹਾਲ ਨੂੰ RDX ਦੇ ਨਾਲ 15 ਤਰੀਕ ਨੂੰ 3 ਵਜੇ ਉਡਾਇਆ ਜਾਵੇਗਾ। ਜੋ ਭਗਵੰਤ ਸਿੰਘ ਢਗੇਰਾ ਮੈਨੇਜਰ ਸ੍ਰੀ ਦਰਬਾਰ ਸਾਹਿਬ, ਉਹਨਾਂ ਦੀ ਇੱਕ ਈਮੇਲ ਦੇ ਉੱਤੇ ਥ੍ਰੈਟਨ ਮੇਲ ਯਾਨੀ ਇੱਕ ਧਮਕੀ ਭਰੀ ਈਮੇਲ ਆਉਂਦੀ ਹੈ, ਜਿਸ ਦੇ ਵਿੱਚ ਅੱਜ ਦੇ ਦਿਨ 15 ਤਰੀਕ ਨੂੰ ਦਰਬਾਰ ਸਾਹਿਬ ਦੇ ਲੰਗਰ ਹਾਲ ਨੂੰ ਉਡਾਉਣ ਦੀ ਇੱਕ ਧਮਕੀ ਦਿੱਤੀ ਗਈ ਸੀ। RDX ਦੇ ਰਾਹੀਂ ਦਰਬਾਰ ਸਾਹਿਬ ਦੇ ਕੰਪਲੈਕਸ ਦੇ ਅੰਦਰ ਜੋ ਲੰਗਰ ਹਾਲ ਹੈ, ਉਸ ਨੂੰ ਉਡਾਉਣ ਦੀ ਧਮਕੀ ਦਿੱਤੀ ਗਈ। ਉਹ ਲੰਗਰ ਹਾਲ ਜਿੱਥੇ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਸ਼ਰਧਾਲੂ ਬਿਨਾਂ ਕਿਸੇ ਵਿਤਕਰੇ ਦੇ, ਬਿਨਾਂ ਕਿਸੇ ਧਰਮ ਜਾਤ ਨੂੰ ਦੇਖਦੇ ਹੋਏ, ਊਚ ਨੀਚ ਨੂੰ ਬਿਲਕੁਲ ਦੂਰ ਕਰਦੇ ਹੋਏ ਸਾਰੇ ਇੱਕ ਪੰਗਤ ਦੇ ਵਿੱਚ ਲੰਗਰ ਛਕਦੇ ਨੇ। ਉਸ ਲੰਗਰ ਹਾਲ ਨੂੰ ਉਡਾਉਣ ਦੀ ਜਿਹੜੀ ਈਮੇਲ ਸੀ, ਉਹ ਮੈਨੇਜਰ ਭਗਵੰਤ ਸਿੰਘ ਢਗੇਰਾ ਦੀ ਈਮੇਲ ਦੇ ਉੱਤੇ ਆਉਂਦੀ ਹੈ। ਤਾਂ ਇਸ ਨੂੰ ਦੇਖਦੇ ਹੋਏ ਮੈਨੇਜਰ ਨੇ ਆਪਣੇ SGPC ਨੂੰ ਜਿਹੜਾ ਹੈ ਛੇਤੀ ਤੋਂ ਛੇਤੀ ਇਨਫੋਰਮ ਕੀਤਾ, ਜਿਹਦੇ ਵਿੱਚ ਹਰਜਿੰਦਰ ਸਿੰਘ ਜੀ ਧਾਮੀ SGPC ਪ੍ਰਧਾਨ ਅਤੇ ਹੋਰ ਸਾਰੇ ਸਟਾਫ ਨੇ ਮਿਲ ਕੇ ਛੇਤੀ ਤੋਂ ਛੇਤੀ ਕਮਿਸ਼ਨਰ ਪੁਲਿਸ ਨੂੰ ਜਾ ਕੇ ਇਤਲਾਹ ਦਿੱਤੀ ਔਰ ਕਮਿਸ਼ਨਰ ਪੁਲਿਸ ਨੇ ਜਿਹੜਾ ਹੈ ਛੇਤੀ ਤੋਂ ਛੇਤੀ ਸਾਰੇ ਹੀ ਇੰਤਜ਼ਾਮਾਤ ਜਿਹੜੇ ਨੇ ਦਰਬਾਰ ਸਾਹਿਬ ਦੀ ਸਿਕਿਉਰਿਟੀ ਦੇ ਕਰ ਦਿੱਤੇ। ਤੁਹਾਨੂੰ ਦੱਸ ਦਈਏ ਕਿ ਬੰਬ ਸਕੁਐਡ ਵਗੈਰਾ, BSF ਦੇ ਵੱਲੋਂ ਜਿਹੜਾ ਬੰਬ ਸਕੁਐਡ ਸੀ, ਡੌਗ ਸਕੁਐਡ ਸੀ, ਉਹ ਦਰਬਾਰ ਸਾਹਿਬ ਦੇ ਪੂਰੇ ਕੰਪਲੈਕਸ ਦੇ ਵਿੱਚ ਬਾਹਰ ਬਾਹਰ ਹੀ ਫੇਰਿਆ ਗਿਆ ਔਰ ਤਾਂ ਕਿ ਕਿਸੇ ਨਾ ਕਿਸੇ ਤਰ੍ਹਾਂ ਦੇ ਜੋ ਇਹ ਈਮੇਲ ਥ੍ਰੈਟਨ ਆਈ ਸੀ, ਇਹ ਕਿ ਕੋਈ ਐਸੀ ਹਰਕਤ ਨਾ ਹੋ ਜਾਵੇ, ਕੋਈ ਐਸਾ ਹਾਦਸਾ ਨਾ ਹੋ ਜਾਵੇ। ਇਸ ਹਾਦਸੇ ਨੂੰ ਰੋਕਣ ਦੇ ਲਈ ਕੜੇ ਪ੍ਰਬੰਧ ਜਿਹੜੇ ਨੇ ਕੀਤੇ ਗਏ।
ਜੇ ਕੋਈ ਨੁਕਸਾਨ ਪਹੁੰਚਾਉਣ ਲਈ ਧਮਕੀ ਦਿੰਦਾ ਤਾਂ ਮੈਂ ਸਮਝਦਾ ਕਿ ਇਹ ਬਹੁਤ ਹੀ ਮਾੜੀ ਗੱਲ ਹੈ, ਕਿਉਂਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਿੱਖਾਂ ਦਾ ਹੀ ਨਹੀਂ, ਪੂਰੀ ਦੁਨੀਆ ਦਾ ਧਾਰਮਿਕ ਕੇਂਦਰੀ ਸਥਾਨ ਆ, ਜਿੱਥੇ ਹਰ ਧਰਮ ਦਾ, ਹਰ ਜਾਤ ਦਾ ਵਿਅਕਤੀ ਬਿਨਾਂ ਕਿਸੇ ਭੇਦਭਾਵ ਦੇ ਨਤਮਸਤਕ ਹੁੰਦਾ, ਬਿਨਾਂ ਕਿਸੇ ਭੇਦਭਾਵ ਦੇ ਲੰਗਰ ਛਕਦਾ ਤੇ ਧੰਨ ਧੰਨ ਗੁਰੂ ਰਾਮਦਾਸ ਕਰਕੇ ਜਾਂਦਾ। ਅਜਿਹੇ ਸਥਾਨ ਨੂੰ ਨੁਕਸਾਨ ਪਹੁੰਚਾਉਣ ਲਈ ਭਾਵੇਂ ਧਮਕੀ ਕਿਸੇ ਵੀ ਤਰ੍ਹਾਂ ਕਿਸੇ ਨੇ ਵੀ ਦਿੱਤੀ ਹੋਵੇ, ਮੈਂ ਸਮਝਦਾ ਉਹਦਾ ਕੋਈ ਧਰਮ ਹੀ ਨਹੀਂ ਹੋ ਸਕਦਾ। ਉਹਨਾਂ ਲੋਕਾਂ ਨੂੰ ਇਹ ਹਜਮ ਨਹੀਂ ਹੁੰਦਾ ਕਿ ਇੱਥੇ ਲੱਖਾਂ ਦੀ ਤਾਦਾਦ ਸੰਗਤ ਜਿਹੜੀ ਆਉਂਦੀ ਹੈ, ਉਹਨਾਂ ਨੂੰ ਰੋਕਣ ਦੀ ਜਿਹੜੀ ਇਹ ਸਾਜ਼ਿਸ਼ ਆ। ਪਰ ਸੰਗਤਾਂ ਜਿਹੜੀਆਂ ਉਹ ਪਹਿਲਾਂ ਦੀ ਤਰ੍ਹਾਂ ਹੀ ਨਿਰਵਿਘਨ ਗੁਰੂ ਮਹਾਰਾਜ ਦੇ ਦਰਸ਼ਨ ਕਰ ਰਹੀਆਂ ਨੇ ਤੇ ਉਸੇ ਹੀ ਤਰ੍ਹਾਂ ਲੰਗਰ 'ਚ ਪ੍ਰਸ਼ਾਦਾ ਛਕ ਰਹੀਆਂ ਨੇ।
ਲੇਕਿਨ ਦੇਖਿਆ ਜਾਵੇ ਤਾਂ ਇਹੋ ਜਿਹੇ ਈਮੇਲ, ਇਹੋ ਜਿਹੀਆਂ ਥ੍ਰੈਟਾਂ, ਇਹੋ ਜਿਹੀਆਂ ਧਮਕੀਆਂ ਜਿਹੜੀਆਂ ਨੇ ਪਹਿਲਾਂ ਵੀ ਦਰਬਾਰ ਸਾਹਿਬ ਨੂੰ ਮਿਲੀਆਂ ਸੀ, ਲੇਕਿਨ ਇਸ ਵਾਰ ਜੋ ਈਮੇਲ ਆਈ ਉਹਦੇ ਵਿੱਚ ਬਕਾਇਦਾ ਲੰਗਰ ਹਾਲ ਨੂੰ ਉਡਾਉਣ ਦੀ ਜਿਹੜੀ ਹੈ ਉਹ ਧਮਕੀ ਦਿੱਤੀ ਗਈ। ਤੁਹਾਨੂੰ ਦੱਸ ਦਈਏ ਕਿ ਇਸੇ ਦੇ ਚਲਦੇ ਦਰਬਾਰ ਸਾਹਿਬ ਦੀ ਜਿਹੜੀ ਸੁਰੱਖਿਆ ਸੀ ਉਹਨੂੰ ਕੜਾ ਕਰ ਦਿੱਤਾ ਗਿਆ ਹੈ, ਕੜੇ ਪ੍ਰਬੰਧ ਕਰ ਦਿੱਤੇ ਗਏ ਨੇ। ਧਾਮੀ ਸਾਹਿਬ ਨੇ ਦੱਸਿਆ ਕਿ ਜਿਵੇਂ ਕਿ ਆਲਰੇਡੀ ਦਰਬਾਰ ਸਾਹਿਬ ਦੇ ਹਰ ਇੱਕ ਕੋਨੇ-ਕੋਨੇ ਦੇ ਵਿੱਚ CCTV cameras ਵੀ ਇੰਸਟਾਲ ਹੋ ਚੁੱਕੇ ਨੇ। ਹੁਣ ਉਹਨਾਂ ਹਰ ਇੱਕ ਕੈਮਰੇ ਦੇ ਉੱਤੇ ਵੀ ਜਿਹੜੀ ਹੈ ਜਿਹੜੀ ਟਾਸਕ ਫੋਰਸ ਹੈ SGPC ਦੀ ਜਿਹੜੀ ਉਹ ਨਜ਼ਰ ਰੱਖ ਰਹੀ ਹੈ। ਔਰ ਤੁਹਾਨੂੰ ਦੱਸ ਦਈਏ ਕਿ ਜਿੰਨੇ ਵੀ ਦਰਬਾਰ ਸਾਹਿਬ ਵੱਲ ਆਉਣ ਵਾਲੀਆਂ ਸੜਕਾਂ ਨੇ ਉਹਨਾਂ ਦੇ ਵਿੱਚ ਵੀ ਕੜਾ ਪ੍ਰਬੰਧ ਕਰਕੇ ਹਰ ਇੱਕ ਡਿਵੋਟੀ, ਹਰ ਇੱਕ ਉਸ ਜਗ੍ਹਾ ਦੇ ਦਰਸ਼ਨ ਕਰਨ ਆਉਣ ਵਾਲੇ, ਭਾਵੇਂ ਉਹ ਕਿਸੇ ਵੀ ਧਰਮ ਦੇ ਨਾਲ ਸੰਬੰਧ ਰੱਖਦਾ ਹੋਵੇ, ਸਾਰਿਆਂ ਦੇ ਜਿਹੜੇ ਬੈਗ ਨੇ ਉਹ ਚੈੱਕ ਕੀਤੇ ਜਾ ਰਹੇ ਨੇ ਤਾਂ ਕਿ ਕੋਈ ਧਾਰਮਿਕ ਜਿਹੜੇ ਸ਼ਰਧਾਲੂਆਂ ਦੇ ਭੇਸ ਦੇ ਵਿੱਚ ਕੋਈ ਐਸਾ ਅਨਸਰ ਜਿਹੜਾ ਹੈ ਉਹ ਦਰਬਾਰ ਸਾਹਿਬ ਦੇ ਅੰਦਰ ਨਾ ਵੜ ਸਕੇ। ਤੁਹਾਨੂੰ ਦੱਸ ਦਈਏ ਫਿਰ ਤੋਂ ਇੱਕ ਵਾਰ ਕਿ ਭਗਵੰਤ ਸਿੰਘ ਢਗੇਰਾ ਮੈਨੇਜਰ ਦਰਬਾਰ ਸਾਹਿਬ ਦੇ ਈਮੇਲ ਦੇ ਉੱਤੇ ਇੱਕ ਈਮੇਲ ਆਉਂਦੀ ਹੈ ਜਿਸ ਦੇ ਵਿੱਚ ਸਾਫ਼-ਸਾਫ਼ ਲਿਖਿਆ ਹੈ ਕਿ 15 ਤਰੀਕ ਨੂੰ ਯਾਨੀ ਅੱਜ ਦੇ ਦਿਨ ਦੁਪਹਿਰ 3 ਵਜੇ ਦਰਬਾਰ ਸਾਹਿਬ ਦੇ ਲੰਗਰ ਹਾਲ ਨੂੰ RDX ਦੇ ਨਾਲ ਉਡਾ ਦਿੱਤਾ ਜਾਵੇਗਾ। ਤੋ ਇਹ ਧਮਕੀ ਭਰੀ ਈਮੇਲ ਜਦ ਭਗਵੰਤ ਸਿੰਘ ਢਗੇਰਾ ਨੂੰ ਆਉਂਦੀ ਹੈ ਤਾਂ ਉਹ ਛੇਤੀ ਤੋਂ ਛੇਤੀ ਜਿਹੜਾ ਹੈ ਇਸ ਦੀ ਇਤਲਾਹ ਹਰਜਿੰਦਰ ਸਿੰਘ ਧਾਮੀ ਅਤੇ ਹੋਰ ਸਾਰੇ ਸਟਾਫ ਦੇ ਨਾਲ ਕਰਦੇ ਨੇ, ਉਹਨਾਂ ਨੂੰ ਦਿੰਦੇ ਨੇ ਔਰ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਦੇ ਨਾਲ ਮਿਲ ਜਾ ਕੇ ਮਿਲਾਟੀ ਕਰਦੇ ਨੇ ਔਰ ਜਿੰਨੇ ਵੀ ਹੋ ਸਕਦਾ ਸੀ ਕੜੇ ਪ੍ਰਬੰਧ ਜਿਹੜਾ ਦਰਬਾਰ ਸਾਹਿਬ ਦੇ ਗਾਂਹ ਪਿਛਾਂਹ ਉਹ ਕੀਤੇ ਜਾਂਦੇ ਨੇ। ਅੱਜ 15 ਤਰੀਕ 3 ਵਜੇ ਦਾ ਸਮਾਂ ਜਿਹੜਾ ਹੈ ਉਹ ਦਿੱਤਾ ਗਿਆ ਸੀ। ਉਸ ਈਮੇਲ ਦੇ ਵਿੱਚ ਕਿਹਾ ਜਾਂਦਾ ਹੈ ਕਿ ਇਸ ਈਮੇਲ ਦੇ ਆਉਣ ਤੋਂ ਠੀਕ ਬਾਅਦ ਪੁਲਿਸ ਵੀ ਔਰ ਅਲੱਗ-ਅਲੱਗ ਏਜੰਸੀਆਂ ਜਿਹੜੀਆਂ ਸਿਕਿਉਰਿਟੀ ਫੋਰਸਿਸ ਨੇ ਉਹ ਸਾਰੀਆਂ ਐਕਸ਼ਨ ਦੇ ਵਿੱਚ ਆਈਆਂ ਔਰ ਦਰਬਾਰ ਸਾਹਿਬ ਦੀ ਸੁਰੱਖਿਆ ਨੂੰ ਕੜਾ ਕਰ ਦਿੱਤਾ ਗਿਆ।
ਉਮੀਦ ਕਰਦੇ ਹਾਂ ਕਿ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਇਸ ਦਰਬਾਰ ਸਾਹਿਬ ਤੋਂ ਕੁਛ ਨਾ ਕੁਛ ਜ਼ਰੂਰ ਸਿੱਖਣ ਨੂੰ ਮਿਲੇ ਔਰ ਅਕਲ ਆਵੇ ਕਿ ਇਹੋ ਜਿਹੀ ਜਗ੍ਹਾ ਜਿਸ ਨੂੰ ਉਡਾਉਣ ਦੀਆਂ ਈਮੇਲਾਂ ਜਿਹੜੀਆਂ ਤੁਸੀਂ ਭੇਜਦੇ ਹੋ, ਇਹ ਜਗ੍ਹਾ ਤੁਹਾਡੀ ਵੀ ਹੈ। ਇਹ ਉਹ ਜਗ੍ਹਾ ਹੈ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਇਸ ਜਗ੍ਹਾ ਨੂੰ ਉਡਾਉਣ ਦੀ ਗੱਲ ਤਾਂ ਦੂਰ, ਇਸ ਜਗ੍ਹਾ ਨੂੰ ਬੰਬ ਦੇ ਨਾਲ ਉਡਾਉਣ ਦੇ ਸੋਚਣ ਦੇ ਬਾਰੇ ਵਿੱਚ ਵੀ ਕਦੇ ਨਹੀਂ ਕਰਨੀ ਚਾਹੀਦਾ, ਕਿਉਂਕਿ ਇਹ ਉਹ ਜਗ੍ਹਾ ਹੈ ਜਿੱਥੇ ਕਿ ਹਰ ਧਰਮ ਨੂੰ ਬਰਾਬਰ ਦੀ ਮਾਨਤਾ ਦਿੱਤੀ ਜਾਂਦੀ ਹੈ। ਉਹ ਲੰਗਰ ਹਾਲ ਹੈ ਜਿੱਥੇ ਪੰਗਤ ਦੇ ਵਿੱਚ ਚਾਹੇ ਉਹ ਊਚ ਨੀਚ ਨੂੰ ਬਿਲਕੁਲ ਦੂਰ ਕੀਤਾ ਜਾਂਦਾ ਹੈ, ਭਾਵੇਂ ਉਹ ਕਿਸੇ ਵੀ ਧਰਮ ਦਾ ਬੰਦਾ ਕਿਉਂ ਨਾ ਹੋਵੇ, ਕਿਸੇ ਵੀ ਜਾਤ ਦੇ ਨਾਲ ਸੰਬੰਧ ਕਿਉਂ ਨਾ ਰੱਖਦਾ ਹੋਵੇ, ਸਾਰੇ ਬਰਾਬਰ ਬਹਿ ਕੇ ਲੰਗਰ ਛਕਦੇ ਨੇ। ਹੁਣ ਦੇਖਣਾ ਹੋਵੇਗਾ ਕਿ ਸਿਕਿਉਰਿਟੀ ਏਜੰਸੀਜ਼ ਜਿਹੜੀਆਂ ਨੇ, ਕਿਉਂਕਿ ਭਾਰਤੀ ਤੰਤਰ ਜਿਹੜਾ ਹੈ ਉਹ ਬਹੁਤ ਹੀ ਸਟੀਕ ਮੰਨਿਆ ਜਾਂਦਾ ਹੈ, ਖਾਸ ਕਰਕੇ ਸਾਈਬਰ ਕ੍ਰਾਈਮ ਨੂੰ ਰੋਕਣ ਦੇ ਵਿੱਚ। ਆਮ ਤੌਰ ਤੇ ਕਿਸੇ ਦੇ ਕੋਈ ਪੈਸੇ ਠੱਗੀ ਮਾਰ ਕੇ ਜੇ ਕੋਈ ਸਾਈਬਰ ਕ੍ਰਿਮੀਨਲ ਲੈ ਜਾਂਦਾ ਹੈ ਤਾਂ ਉਹਨੂੰ 24 ਘੰਟੇ ਦੇ ਅੰਦਰ ਅੰਦਰ ਗ੍ਰਿਫਤਾਰ ਕਰਕੇ ਉਹਦੇ ਪੈਸੇ ਜਿਹੜੇ ਨੇ ਉਹ ਵਾਪਸ ਜਿਹੜਾ ਵਿਕਟਿਮ ਹੈ ਉਹਦੇ ਤਾਈਂ ਪਹੁੰਚਾਏ ਜਾਂਦੇ ਨੇ। ਹੁਣ ਦੇਖਣਾ ਹੋਵੇਗਾ ਕਿ ਇਹ ਜੋ ਈਮੇਲ ਆਈ ਹੈ, ਇਸ ਈਮੇਲ ਨੂੰ ਭਾਰਤੀ ਸਾਈਬਰ ਕ੍ਰਾਈਮ ਤੰਤਰ ਜਿਹੜਾ ਹੈ ਉਹ ਕਿਵੇਂ ਲੈਂਦਾ ਹੈ, ਕਿਉਂਕਿ ਇਹ ਕੋਈ ਛੋਟੀ ਮੋਟੀ ਗੱਲ ਨਹੀਂ, ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਪਵਿੱਤਰ ਲੰਗਰ ਹਾਲ ਨੂੰ ਉਡਾਉਣ ਦੀ ਧਮਕੀ ਸੀ। ਤੋ ਦੇਖਦੇ ਰਹੋ AAPSI SAANJH TV, ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਤੁਹਾਡੇ ਤੱਕ ਲੈ ਕੇ ਆਵਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ, ਧੰਨਵਾਦ ਜੀ।